ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅਸੀਂ ਪੁੱਜੇ ਹਾਂ ਇਸ ਵੇਲੇ ਵਰਿਆਣਾ ਅ, ਪਿੰਡ ਦੇ ਵਿੱਚ, ਜਿੱਥੇ ਕਿ ਸ਼ਹਿਰ ਦਾ ਕੂੜਾ ਜਿਹੜਾ ਹੈਗਾ ਡੰਪ ਕੀਤਾ ਜਾਂਦਾ। ਤਸਵੀਰਾਂ ਪਹਿਲਾਂ ਮੈਂ ਦਿਖਾ ਦਿੰਦਾ ਕਿ ਇਸ ਵੇਲੇ ਇਸ ਕੂੜੇ ਦੇ ਡੰਪ ਨੂੰ ਅੱਗ ਲੱਗ ਚੁੱਕੀ ਹੈ ਔਰ ਅੱਗ ਲ- ਬੁਝਾਉਣ ਦੀਆਂ ਕੋਸ਼ਿਸ਼ਾਂ ਫਾਇਰ ਬ੍ਰਿਗੇਡ ਕਰਮੀਆਂ ਵੱਲੋਂ ਕੀਤੀਆਂ ਜਾ ਰਹੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਕਿ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਅ, ਦਮਕਲ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਔਰ ਬਿਲਕੁਲ ਅ, ਅ, ਕੋਹੇਨੂਰ ਰਬੜ ਇੰਡਸਟਰੀ ਹੈਗੀ, ਬਿਲਕੁਲ ਉਹਦੀ ਬੈਕ ਸਾਈਡ ਤੇ ਕੂੜੇ ਦਾ ਡੰਪ ਹੈ, ਜਿੱਥੇ ਕਿ ਕੂੜੇ ਨੂੰ ਅੱਗ ਲੱਗ ਚੁੱਕੀ ਹੈ। ਔਰ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗ ਸਕਿਆ, ਪਰ ਜਿਹੜੀ ਕਵਾਇਦ ਹੈ ਅੱਗ ਨੂੰ ਬੁਝਾਉਣ ਦੀ ਉਹ ਲਗਾਤਾਰ ਜਾਰੀ ਹੈ। ਪਹਿਲਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਇਹ ਦੂਸਰੀ ਸਾਈਡ ਤੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਧਰੋਂ ਦੂਰ ਹੀ ਪੈ ਰਹੀ ਸੀਗੀ, ਪਾਣੀ ਜਿੱਥੇ ਤੱਕ ਨਹੀਂ ਪਹੁੰਚ ਰਿਹਾ ਸੀਗਾ। ਪਰ ਹੁਣ ਅ, ਬਿਲਕੁਲ ਫੈਕਟਰੀ ਦੀ ਬੈਕ ਸਾਈਡ ਤੇ ਆ ਕੇ ਕੋਸ਼ਿਸ਼ਾਂ ਜਾਰੀ ਹੈਗੀਆਂ। ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਵੀ ਕਹੂੰਗਾ ਕਿ ਥੋੜਾ ਤਸਵੀਰਾਂ ਅ, ਜਿੱਥੇ ਕਿ ਦਮਕਲ ਵਿਭਾਗ ਵੱਲੋਂ ਇਹ ਅ, ਅੱਗ ਬੁਝਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ। ਕਿ ਜਿਹੜੇ ਅ, ਮਾਲਕ ਹੈਗੇ ਨੇ ਦਮ ਇਹਦੇ ਕੋਹੇਨੂਰ ਰਬੜ ਇੰਡਸਟਰੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਮੈਂ ਜਾਣਨਾ ਚਾਹਾਂਗਾ ਪਹਿਲਾਂ ਤਾਂ ਅਹ, ਕੀ ਨਾਮ ਕੀ ਹੈਗਾ ਤੁਹਾਡਾ?
इंद्रमोहन पालीवाल।
ਇੰਦਰਮੋਹਨ ਜੀ, ਅਹ, ਕਾਰਨ ਦਾ ਪਤਾ ਲੱਗ ਸਕਿਆ ਕਿ ਕਿੱਦਾਂ ਅੱਗ ਲੱਗੀ ਕੂੜੇ ਦੇ ਡੰਪ ਨੂੰ?
नहीं, एक्चुअली हमने कह नहीं सकते। हमारे वर्कर्स ने वर्कर्स ने देखा इनको ऊपर जो काम करते हैं उनकी निगाह पड़ी इस आग पर, उन्होंने तुरंत मेरे को बताया। हमने तुरंत अपना जैन साहब को खबर दी, फायर ब्रिगेड को इन्फॉर्म इन्फॉर्म किया। तो उसके बाद अपना फायर ब्रिगेड गाड़ी गाड़ी आई, उन्होंने अपना काम शुरू किया फायर फाइटिंग का। अगर ये नहीं होता, टाइम पर नहीं होता, तो ये बहुत आग बहुत फैल सकती थी आसपास की सभी फैक्ट्रियों को, सभी जो आसपास रहने वाले वर्कर्स को, जो अपना कोठियाँ हैं, शोरूम्स हैं, दुकानें हैं, सबको बहुत जान और माल का बहुत ज़्यादा नुकसान हो सकता था ये।
ਇੱਕ ਚੀਜ਼ ਹੋਰ ਮੈਂ ਜਾਣਨਾ ਚਾਹਾਂਗਾ ਮੋਹਨ ਸਾਹਿਬ, ਅਹ, ਅੱਗ ਲੱਗੀ ਹੈ, ਅੱਗ ਲੱਗਣ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਜਾਰੀ ਹੈਗੀਆਂ, ਕਿਉਂਕਿ ਪਹਿਲਾਂ ਦੂਸਰੀ ਤਰਫ ਤੋਂ ਬੁਝਾਈ ਜਾ ਰਹੀ ਸੀ, ਹੁਣ ਬਿਲਕੁਲ ਫੈਕਟਰੀ ਦੀ ਬੈਕ ਸਾਈਡ ਤੇ ਆ ਚੁੱਕਿਆ।
ਇਹ ਪਾਣੀ ਨੂੰ ਰਿਫਲ ਕਰਨ ਦੀ ਬੜੀ ਪ੍ਰੋਬਲਮ ਆ ਰਹੀ ਆ, ਉਹ ਫਿਰ ਰਿਫਲ ਕਿੱਦਾਂ ਕੀਤਾ ਜਾਂਦਾ?
नहीं, रिफिल भी हम अपनी कोहनूर की फैक्ट्री से जो हमारे वाटर का सिस्टम है उससे हम रिफिल करा रहे हैं, क्योंकि आने जाने में तो बहुत टाइम लगता है और वो फिर कंट्रोल नहीं होती। हम अपनी फैक्ट्री के अंदर ही रिफिल करा रहे हैं इनको टैंक को।
तो अभी तक कितने टैंक्स लग चुके हैं?
दो तो चार टैंक लग चुके हैं, दो पे हाँ दो पहले के दो दोबारा फिर ये टैंक आए हैं, रिफिल हो गए।
दो पहले उधर लगे, दो इधर। ਤੁਸੀਂ ਦ- ਦੱਸ ਸਕਦੇ ਵੀ ਮਾੜਾ ਜਿਹਾ ਸਮਝਾ ਸਕੋ ਵੀ ਅੱਗ ਲੱਗਣ ਦੇ ਕਾਰਨ ਦਾ ਕੋਈ ਪਤਾ ਲੱਗ ਸਕਿਆ ਹਜੇ ਤੱਕ?
ਨਹੀਂ, ਇਹਦਾ ਕੋਈ ਕਾਰਨ ਦਾ ਪਤਾ ਨਹੀਂ, ਇਹ ਤਾਂ ਸਿਰਫ ਲੇਬਰ ਦੀ ਨਿਗਾਹ ਪੈ ਗਈ, ਦਿਨ ਦਾ ਟਾਈਮ ਹੈ, ਬਚਾਅ ਹੋ ਗਿਆ।
ਕੋਈ ਗਰਮੀ ਦਾ ਕਾਰਨ ਵੀ ਹੋ ਸਕਦਾ ਵੀ ਜਿੱਦ- ਜਿੱਦਾਂ ਤਪਸ਼ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਇਸ ਵੇਲੇ, ਉਹਦੇ ਕਾਰਨ ਵੀ ਕੁਛ ਜਾਂ ਮਾੜੀ ਮੋਟੀ ਚੰਗਿਆਰੀ।
कुछ गर्मी की हो सकता है यार, कुछ किसी ने कुछ जलती हुई चीज़ आग के ऊपर फेंक दी हो तो गर्मी का टाइम है, उससे आग मिनटों में भड़क जाती है, क्योंकि सारा कूड़े का डंप है तो सारी जलने वाली चीज़ें ही होती हैं इसमें।
ਹਾਂ, ਜ਼ਿਆਦਾਤਰ ਦੇਖਿਆ ਜਾਵੇ ਤਾਂ ਪਲਾਸਟਿਕਸ ਜ਼ਿਆਦਾ ਹੈਗੀ।
तो तो प्लास्टिक, कागज़, कपड़ा, ये कपड़ा।
ਤਾਂ ਮੈਂ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਉਣੀਆਂ ਚਾਹਾਂਗਾ ਦਰਸ਼ਕਾਂ ਨੂੰ ਕਿ ਅ, ਜਿੱਦਾਂ ਜਿੱਦਾਂ ਪਾਣੀ ਉਹਦੇ ਤੇ ਪੈ ਰਿਹਾ ਹੈਗਾ ਆ ਅੱਗ ਦੇ ਉੱਤੇ, ਧੂੰਆਂ ਵੀ ਵੱਧਦਾ ਜਾ ਰਿਹਾ, ਵਿਜ਼ੀਬਿਲਟੀ ਉੱਦਾਂ ਉੱਦਾਂ ਘਟਦੀ ਜਾ ਰਹੀ ਹੈ, ਪਰ ਪੂਰੀ ਕੋਸ਼ਿਸ਼ ਜਿਹੜੀ ਹੈਗੀ ਆ ਫਾਇਰ ਬ੍ਰਿਗੇਡ ਵੱਲੋਂ ਉਹ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਇਆ ਜਾ ਸਕੇ, ਕਿਉਂਕਿ ਜਿੰਨਾ ਵੀ ਆਸ-ਪਾਸ ਦਾ ਇਲਾਕਾ ਹੈਗਾ, ਜੇ ਸਰਜੀਕਲ ਕੰਪਲੈਕਸ ਦੀ ਗੱਲ ਕਰਾਂ ਜਾਂ ਮੈਂ ਲੈਦਰ ਕੰਪਲੈਕਸ ਦੀ ਗੱਲ ਕਰਾਂ, ਤਕਰੀਬਨ ਜਿੰਨਾ ਵੀ ਆਸ-ਪਾਸ ਦਾ ਇਲਾਕਾ ਹੈਗਾ, ਇਹਦੇ ਥਰਮੋਕੋਲ ਦੇ ਪ੍ਰੋਡਕਟ ਬਣਦੇ ਹੈਗੇ ਨੇ ਜਾਂ ਰਬੜ ਦੀਆਂ ਚੀਜ਼ਾਂ ਅ, ਜਾਂ ਸਪੋਰਟਸ ਦਾ ਸਮਾਨ, ਤਕਰੀਬਨ ਇਸ ਤਰੀਕੇ ਦਾ ਸਮਾਨ ਜਿਹੜਾ ਹੈਗਾ ਇਸ ਇਲਾ- ਆਸ-ਪਾਸ ਦੇ ਇਲਾਕੇ ਦੇ ਵਿੱਚ ਅ, ਬਣਦਾ ਹੈਗਾ। ਔਰ ਜੇ ਟਾਈਮ ਰਹਿੰਦੇ ਆ ਜੇ ਇਸ ਅੱਗ ਨੂੰ ਨਾ ਵੇਖਿਆ ਜਾਂਦਾ, ਜਿੱਦਾਂ ਕੋਹੇਨੂਰ ਫੈਕਟਰੀ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦੇ ਵਰਕਰਾਂ ਵੱਲੋਂ ਇਹ ਅੱਗ ਨੂੰ ਵੇਖਿਆ ਗਿਆ ਤੇ ਜੇ ਨਾ ਵੇਖਿਆ ਜਾਂਦਾ ਤੇ ਵੱਡਾ ਹਾਦਸਾ ਜਿਹੜਾ ਹੋ ਸਕਦਾ ਸੀਗਾ। ਪਰ ਇਸ ਵੇਲੇ ਜੇ ਇਹ ਅ, ਇਹਨਾਂ ਦੇ ਕਰਮਚਾਰੀਆਂ ਨੇ ਦੇਖਿਆ ਤੇ ਹੁਣ ਜਲਦ ਤੋਂ ਜਲਦ ਇਸ ਅੱਗ ਤੇ ਕਾਬੂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਜਿਨ੍ਹਾਂ ਨੇ ਵੇਖਿਆ ਸੀ ਉਹਨਾਂ ਨਾਲ ਗੱਲ ਕਰਦੇ। ਭਾਈ ਸਾਹਿਬ, ਕੀ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਰਾ?
ਭਾਈ, ਜਦੋਂ ਪਿੱਛੇ ਅੱਗ ਲੱਗੀ ਤਾਂ ਧੂੰਆਂ ਉੱਪਰ ਉੱਠਦਾ ਪਿਆ ਸੀਗਾ। ਅਸੀਂ ਪਿੱਛੇ ਪਲਾਂਟ 'ਚ ਗਏ ਤਾਂ ਧੂੰਆਂ ਦੀਵਾਰਾਂ ਤੋਂ ਉੱਪਰ ਜਾ ਰਿਹਾ ਸੀ। ਪਿੱਛੇ ਆ ਕੇ ਦੇਖਿਆ ਤੇ ਅੱਗ ਨੇ ਆਪਣੇ ਪੈਰ ਪਸਾਰੇ ਹੋਏ, ਸਾਰੇ ਪਾਸੇ ਪਿੱਛੋਂ ਪਿੱਛੋਂ ਅੱਗ ਲੱਗੀ ਹੋਈ ਸੀਗੀ। ਅੱਗ ਉੱਪਰ ਨੂੰ ਡੰਪ ਵੱਲ ਨੂੰ ਜਾ ਰਹੀ ਸੀਗੀ। ਹਾਂਜੀ, ਜਦੋਂ ਅਸੀਂ ਲਪਟਾਂ ਉੱਠਦੀਆਂ ਦੇਖੀਆਂ ਫੇਰ ਉਸੇ ਵੇਲੇ ਆਪਣੇ ਸਰ ਨੂੰ ਇਨਫੋਰਮ ਕੀਤਾ ਤੇ ਉਹਨਾਂ ਨੇ ਫਿਰ ਉਸੇ ਵੇਲੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ, ਸਾਰੇ ਕੰਮ ਕੀਤੇ।
ਤਾਂ ਬਿਲਕੁਲ ਜਿਹੜੀ ਅ, ਫੈਕਟਰੀ ਦੇ ਕਰਮਚਾਰੀਆਂ ਦੀ ਜਿਹੜੀ ਅ, ਕਹਿੰਦੇ ਹੁੰਦੇ ਆ ਕਿ ਜਿਹੜੀ ਉਹਨਾਂ ਦੀ ਅ, ਲੋੜ ਸੀਗੀ, ਜਿਹੜੀ ਉਹਨਾਂ ਨੇ ਆਪਣੀ ਸ- ਅ, ਸੂਝ-ਬੂਝ ਨਾਲ ਉਸ ਅੱਗ ਨੂੰ ਵੱਧਦੇ ਹੋਏ ਵੇਖਿਆ, ਆਪਣੇ ਮਾਲਕਾਂ ਨੂੰ ਦੱਸਿਆ, ਮਾਲਕਾਂ ਤੋਂ ਬਾਅਦ ਉਹਨਾਂ ਨੇ ਤੁਰੰਤ ਜਿਹੜੀ ਫਾਇਰ ਬ੍ਰਿਗੇਡ ਦੇ ਕਰਮਚਾਰੀ ਸੀ ਉਹਨਾਂ ਨੂੰ ਕਾਲ ਕੀਤੀ ਤੇ ਇਸ ਵੇਲੇ ਅੱਗ ਤੇ ਕਾਬੂ ਪਾਇਆ ਜਾ ਸਕਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਪਹਿਲਾਂ ਨਾਲੋਂ ਵਿਜ਼ੀਬਿਲਟੀ ਜਿਹੜੀ ਹੈਗੀ ਉਹ ਵੱਧ ਰਹੀ ਹੈ, ਕਿਉਂਕਿ ਧੂੰਆਂ ਜਿੱਦਾਂ ਜਿੱਦਾਂ ਅੱਗ ਤੇ ਪਾਣੀ ਪੈ ਰਿਹਾ ਉਸ ਤਰ੍ਹਾਂ ਧੂੰਆਂ ਜਿਹੜਾ ਹੈਗਾ ਅ, ਵੱਧਦਾ ਹੋਇਆ ਨਜ਼ਰ ਆ ਰਿਹਾ। ਔਰ ਜਲਦ ਹੀ ਇਸ ਅੱਗ ਤੇ ਵੀ ਕਾਬੂ ਪਾ ਦਿੱਤਾ ਜਾਏਗਾ। ਪਰ ਵੱਡੀ ਗੱਲ ਇਹਦੇ ਵਿੱਚ ਇਹ ਹੈਗੀ ਆ ਕਿ ਜਿਹੜੀ ਅੱਗ ਬੁਝਾਉਣ ਨੂੰ ਜਿਸ ਪਾਣੀ ਦੀ ਲੋੜ ਪੈਂਦੀ ਹੈ, ਉਹ ਜਿਹੜੇ ਟੈਂਕਰ, ਜਿਹੜੇ ਸਾਹਮਣੇ ਟੈਂਕਰ ਨਜ਼ਰ ਆ ਰਹੇ, ਇਹਨਾਂ ਨੂੰ ਰੀਫਲ, ਜਾਣੀ ਕਿ ਦੁਬਾਰਾ ਇਹਨਾਂ ਨੂੰ ਇਹਨਾਂ ਵਿੱਚ ਪਾਣੀ ਜਿਹੜਾ ਭਰਿਆ ਜਾ ਰਿਹਾ। ਉਹ ਜਿਹੜੀ ਫੈਕਟਰੀ ਨੇ ਕਾਲ ਕੀਤੀ ਸੀ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ, ਉਸੇ ਫੈਕਟਰੀ ਤੋਂ, ਕੋਹੇਨੂਰ ਰਬੜ ਇੰਡਸਟਰੀ ਹੈਗੀ ਆ, ਉਸੇ ਫੈਕਟਰੀ ਤੋਂ ਹੀ ਇਹਨੂੰ ਦੁਬਾਰਾ ਰੀਫਲ ਕੀਤਾ ਜਾਂਦਾ ਤਾਂ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਇਆ ਜਾ ਸਕੇ। ਇੱਕ ਸੂਝ-ਬੂਝ ਦੀ ਕਹਿ ਸਕਦੇ ਆ ਨਿਸ਼ਾਨੀ ਹੈਗੀ ਆ ਕਿ ਜਿਹੜੇ ਫੈਕਟਰੀ ਦੇ ਮਾਲਕ ਹੈਗੇ ਨੇ ਇੰਦਰ ਮੋਹਨ, ਉਹਨਾਂ ਵੱਲੋਂ ਇੱਕ ਸੂਝ-ਬੂਝ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਗੱਡੀਆਂ ਨੂੰ ਦੂਰ ਨਾ ਜਾਣਾ ਪਵੇ, ਲਾਗਿਓਂ ਹੀ ਗੱਡੀਆਂ ਰਿਫਲ ਕੀਤੀਆਂ ਜਾਣ ਔਰ ਤੁਰੰਤ ਅੱਗ ਤੇ ਕਾਬੂ ਪਾਇਆ ਜਾ ਸਕੇ। ਇੱਕ ਸਿਆਣੇ ਨਾਗਰਿਕ ਦੀ ਇਹ ਸੂਝ-ਬੂਝ ਦੀ ਨਿਸ਼ਾਨੀ ਹੁੰਦੀ ਹੈ ਕਿ ਜਿਹੜੀ ਆਪਣੇ ਆਸ-ਪਾਸ ਦਾ ਜਿਹੜਾ ਇਲਾਕਾ ਹੁੰਦਾ ਉਹਨੂੰ ਸਾਫ਼ ਸੁਥਰਾ ਰੱਖਣਾ ਜਾਂ ਉਸ ਨੂੰ ਕਿਸੇ ਅਣਹੋਣੀ ਘਟਨਾ ਤੋਂ ਬਚਾਉਣਾ, ਇੱਕ ਸੂਝ-ਬੂਝ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਰੰਤ ਆਪਣੀ ਹੀ ਫੈਕਟਰੀ ਟੈਂਕਰ ਲੈ ਜਾਏ ਜਾਂਦੇ ਆ, ਉੱਥੋਂ ਪਾਣੀ ਭਰਿਆ ਜਾਂਦਾ ਤੇ ਤੁਰੰਤ ਘਟਨਾ ਵਾਲੀ ਜਿੱਥੇ ਅੱਗ ਲੱਗੀ ਹੈਗੀ ਆ ਉੱਥੇ ਟੈਂਕਰ ਨੂੰ ਪਹੁੰਚਾਇਆ ਜਾਂਦਾ ਤੇ ਅੱਗ ਨੂੰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।